ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੰਦਰੋਂ, ਆਪਾਂ ਇੱਕ ਛੋਟਾ ਜਿਹਾ ਮਿਨੀ ਬਲੌਗ ਬਣਾ ਰਹੇ ਹਾਂ ਤੇ ਅੰਦਰੋਂ ਬਾਕੀ ਆਪਣਾ ਫਾਰਮ ਵਗੈਰਾ ਦਿਖਾ ਰਹੇ ਹਾਂ। ਤੇ ਬਾਕੀ ਦੋਸਤੋ, ਮੀਂਹ ਕਾਫੀ ਪੈਣ ਕਰਕੇ ਨਾ ਥੋੜੀ ਛੱਤ ਵਗੈਰਾ ਚੋਣ ਲੱਗ ਗਈ, ਉਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਸਾਰੀ ਕਵਰਿੰਗ ਵਗੈਰਾ ਅੰਦਰੋਂ ਦਿਖਾਉਂਦੇ ਹਾਂ ਦੋਸਤੋ ਸਾਰਾ। ਦੋਸਤੋ, ਆ ਕਈ ਜਗ੍ਹਾ ਤੇ ਯਾਨੀ ਕਿ ਆਪਣੀ ਛੱਤ ਵਗੈਰਾ ਤੁਹਾਨੂੰ ਦਿਖਾ ਪਾਵਾਂਗੇ। ਆ ਉੱਪਰਲੀ ਸਾਈਡ ਤੋਂ ਯਾਨੀ ਕਿ ਚੋਣ ਲੱਗ ਗਈ ਦੋਸਤੋ। ਬਾਹਰ ਯਾਨੀ ਕਾਫੀ ਯਾਨੀ ਕਿ ਬਰਸਾਤ ਵਗੈਰਾ ਤੁਸੀਂ ਵੇਖ ਹੀ ਰਹੇ ਹੋ ਕਿੰਨੀ ਜ਼ਿਆਦਾ ਯਾਨੀ ਕਿ ਹੋ ਰਹੀ ਹੈ ਤੇ ਸਾਰਾ ਯਾਨੀ ਕਿ ਕਾਫੀ ਯਾਨੀ ਕਿ ਮੁਸ਼ਕਲ ਹੋ ਗਿਆ ਹਾਲਾਤ ਜੇ। ਤੇ ਦੋਸਤੋ, ਅੰਦਰੋਂ ਤੇ ਬੱਚੇ ਵਗੈਰਾ ਇੱਕ ਵਾਰੀ ਚੁਕਾਤੇ ਸੀ ਤੇ ਦੋਸਤੋ, ਹੁਣ ਅੰਦਰੋਂ ਸਾਰਾ ਦਿਖਾ ਦਿੰਨੇ ਆ। ਆ ਵੇਖ ਹੀ ਰਹੇ ਹੋ ਤੁਸੀਂ ਸਾਰਾ ਵਿੱਚ। ਬਾਕੀ ਦੋਸਤੋ, ਆ ਕੋਈ ਥੋੜੀ ਮੋਟੀ ਫੀਡ ਵਗੈਰਾ ਬਚੀ ਹੈ, ਇਹ ਲਗਭਗ ਲੈ ਜਾਣਗੇ ਇੱਥੇ ਕੰਪਨੀ ਵਾਲੇ। ਬਾਕੀ ਦੋਸਤੋ, ਸਾਰਾ ਤਿਆਰ ਹੈ ਸਫਾਈ ਸਫਾਈ ਹੋ ਕੇ ਤੇ ਤਿੰਨ ਤਰੀਕ ਨੂੰ ਯਾਨੀ ਕਿ ਬੱਚੇ ਵਗੈਰਾ ਪੈ ਜਾਣਗੇ। ਤੇ ਦੋਸਤੋ, ਇਹ ਵੀ ਸਾਰਾ ਤਿਆਰ ਹੈ। ਦੋਸਤੋ, ਬਾਹਰ ਚੱਲਦੇ ਹਾਂ ਹੁਣ, ਬਾਹਰੋਂ ਦਿਖਾਣੇ ਤੁਹਾਨੂੰ ਹਾਲਾਤ। ਹਾਂਜੀ ਦੋਸਤੋ, ਆਪਾਂ ਬਾਹਰ ਆ ਗਏ ਹਾਂ ਹੁਣ ਤੇ ਬਾਹਰ ਤੁਸੀਂ ਵੇਖ ਹੀ ਰਹੇ ਹੋ ਯਾਨੀ ਕਿ ਕਾਫੀ ਯਾਨੀ ਕਿ ਬਾਰਿਸ਼ ਵਗੈਰਾ ਹੋ ਰਹੀ ਹੈ ਤੇ ਸਾਰਾ ਹੁਣ ਵੇਖ ਲਓ ਨਰਮੇ ਵਗੈਰਾ ਵੀ ਟੇਢੇ ਹੋ ਗਏ ਨੇ ਤੇ ਆਸੇ-ਪਾਸੇ ਯਾਨੀ ਕਿ ਤੇ ਹੁਣ ਕਾਫੀ ਯਾਨੀ ਕਿ ਮੀਂਹ ਕਰਕੇ ਆ ਆਸੇ-ਪਾਸੇ ਘਾਹ ਘਾਹ ਗੂ ਤੇ ਕਾਫੀ ਜ਼ਿਆਦਾ ਹੋ ਗਿਆ, ਯਾਨੀ ਕਿ ਹੁਣ ਲੋਕਾਂ ਨੂੰ ਯਾਨੀ ਕਿ ਘਾਹ ਗੂ ਪੱਠਿਆਂ ਵਗੈਰਾ ਦੀ ਦਿੱਕਤ ਨਹੀਂ ਹੋਗੀ ਤੇ ਨਰਮੇ 'ਚ ਯਾਨੀ ਕਿ ਕਾਫੀ ਘਾਹ ਵਗੈਰਾ ਹੋ ਗਿਆ ਦੋਸਤੋ। ਯਾਨੀ ਕਿ ਬਿਨਾਂ ਨਰਮੇ ਨੂੰ ਪਾਣੀ ਲਾਏ ਕਾਫੀ ਯਾਨੀ ਕਿ ਅੰਦਰ ਪਾਣੀ ਵਗੈਰਾ ਵੀ ਹੋ ਗਿਆ ਦੋਸਤੋ। ਤੇ ਬਾਹਰੋਂ ਯਾਨੀ ਕਿ ਦੇਖੋ ਕਿੰਨਾ ਜ਼ਿਆਦਾ ਯਾਨੀ ਕਿ ਚਿੱਕੜ ਵਗੈਰਾ ਤੁਹਾਨੂੰ ਦਿਖਾਈ ਪਾ ਰਹੇ ਆ, ਵੇਖ ਲਓ ਕੈਮਰੇ ਦੇ ਵਿੱਚ। ਤੇ ਦੋਸਤੋ, ਅੱਗੇ ਚੱਲ ਕੇ ਆਪਾਂ ਤੁਹਾਨੂੰ ਅੰਦਰੋਂ ਫਾਰਮ ਤੋਂ ਆਪਣਾ ਰੈਸਟੋਰੈਂਟ ਵਗੈਰਾ ਤੇ ਉਹ ਵੀ ਦਿਖਾਣੇ ਆ ਸਾਰੇ, ਚਲਦੇ ਚਲਦੇ ਉਹ ਵੀ ਦਿਖਾ ਦਿੰਦੇ ਆ ਰੈਸਟੋਰੈਂਟ। ਹਾਂਜੀ ਦੋਸਤੋ, ਆਪਾਂ ਰੈਸਟੋਰੈਂਟ ਤੇ ਪਹੁੰਚ ਚੁੱਕੇ ਆ। ਅੱਗੇ ਥੋੜਾ ਜਿਹਾ ਨਾਲ ਹੀ ਰੈਸਟੋਰੈਂਟ ਹੈ ਤੇ ਸਾਹਮਣੇ ਪੋਸਟਰ ਵਗੈਰਾ ਤੁਸੀਂ ਵੇਖ ਹੀ ਰਹੇ ਹੋ, ਵੇਖ ਲਓ ਪਿੱਛੇ। ਤੇ ਦੋਸਤੋ, ਤੇ ਪਿੱਛੇ ਆਪਣੇ ਲਿਖਿਆ ਹੋਇਆ ਭਰਾਵਾਂ ਦਾ ਢਾਬਾ। ਦੋਸਤੋ, ਸਾਰਿਆਂ ਨੇ ਪਹੁੰਚਣਾ ਹੈ। ਐਡਰੈਸ ਵਗੈਰਾ ਆਪਣਾ ਹੈਗਾ ਹੀ ਹੈ ਪਿੰਡ ਕੇਰਾ ਖੇੜਾ ਤੇ ਨੇੜੇ ਬੱਲੋਆਣੇ ਵਾਲਾ ਫਾਟਕ। ਦੋਸਤੋ, ਅੰਦਰ ਲੈ ਕੇ ਚੱਲਦੇ ਹਾਂ ਦੋਸਤੋ ਸਾਰਿਆਂ ਨੂੰ। ਤੇ ਜੀ ਚਾਹ
ਹਾਂਜੀ, ਚਾय ਚਾਹ ਪੀਓ, ਚਾਹ।
ਚਾਹ ਪਿਆਰਿਓ। ਦੋਸਤੋ, ਇਹ ਆਪਣੇ ਆਪਣੇ ਇੱਥੋਂ ਦੇ ਯਾਨੀ ਕਿ ਮਾਲਕ ਨੇ, ਇਹ ਯਾਨੀ ਕਿ ਕੰਮ ਸਾਂਭ ਰਹੇ ਨੇ ਸਾਰਾ। ਅੰਦਰ ਚੱਲ ਕੇ ਦੋਸਤੋ ਦਿਖਾ ਰਹੇ ਸਾਰਾ ਕੁਝ ਕਿਵੇਂ ਬਣ ਰਿਹਾ ਦੋਸਤੋ।
ਫਰੈਸ਼ ਮਾਲ ਹੈ ਜੀ, ਇੱਕ ਨੰਬਰ ਮਾਲ।
ਯਾਨੀ ਕਿ ਦੇਖ ਲਓ ਦੋਸਤੋ, ਸਾਰਾ ਯਾਨੀ ਕਿ ਫਰੈਸ਼ ਮਾਲ ਤਿਆਰ ਕੀਤਾ ਜਾ ਰਿਹਾ। ਵੇਖ ਲਓ, ਕਿਚਨ ਵਗੈਰਾ ਦਿਖਾ ਰਿਹਾ, ਦੇਖ ਲਓ। ਬਾਕੀ ਉੱਪਰ ਸਮਾਨ ਵਗੈਰਾ ਜੁੜਿਆ ਹੋਇਆ, ਬਾਕੀ ਥੋੜਾ ਮੋਟਾ ਦੇਖ ਲਓ ਸਬਜ਼ੀ ਵੈਜੀਟੇਬਲ ਵਗੈਰਾ ਵੀ ਪਏ ਨੇ ਇਸ ਸਾਈਡ।
ਨੰਗਾ ਕਰਕੇ ਖਾ ਲਓ। ਖਾ ਦੇ, ਨੰਗਾ ਕਰਕੇ ਖਾ ਆ, ਨੰਗਾ ਕਰਕੇ ਖਾ।
ਦੋਸਤੋ, ਨੰਗੇ ਲੋੜ ਹੀ ਨਹੀਂ ਦੋਸਤੋ। ਆ ਦੇਖ ਲਓ, ਸਮਾਨ ਵਗੈਰਾ ਤਿਆਰ ਕੀਤਾ ਜਾ ਰਿਹਾ ਤੇ ਚਿਕਨ ਵਗੈਰਾ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੇਖ ਲਓ, ਭੱਠੀਆਂ ਤੇ ਸਾਰਾ ਕੁਝ ਤਿਆਰ ਕੀਤਾ ਜਾ ਰਿਹਾ। ਦੇਖ ਲਓ ਸਾਰਾ ਕੁਝ ਯਾਨੀ ਕਿ ਫਰੈਸ਼ ਮਾਲ। ਇਹ ਦੇਖ ਲਓ ਦੋਸਤੋ, ਸਾਰਾ ਚਿਕਨ ਵਗੈਰਾ ਦਿਖਾ ਰਹੇ ਨੇ ਤੁਹਾਨੂੰ। ਆਹ ਦੇਖ ਲਓ ਦੋਸਤੋ, ਚਿਕਨ ਵਗੈਰਾ ਵਿਖਾ ਰਹੇ ਆ ਸਾਰਾ ਸਾਰਾ, ਯਾਨੀ ਕਿ ਦੇਖ ਸਕਦੇ ਹੋ ਤੁਸੀਂ ਸਾਰਾ।
ਦੋਸਤੋ, ਇੱਥੇ ਡੀਪ ਫਰਿੱਜ ਵਗੈਰਾ ਵੀ ਆ, ਠੰਡੇ ਠੁੰਡੇ ਵੀ ਪਏ ਨੇ ਵਿੱਚ, ਉਹ ਵੀ ਦਿਖਾ ਰਹੇ ਆ ਸਾਰਾ ਕੁਝ। ਦੋਸਤੋ, ਅੱਜ ਦੇ ਛੋਟੇ ਜਿਹੇ ਬਲੌਗ ਦੇ ਵਿੱਚ ਸਾਰਿਆਂ ਦਾ ਦੋਸਤੋ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।